ਕਹਿੰਦੇ ਤੁਹਾਡੇ ਐਮਸੀ ਕੋਲ ਨੇ? ਅਸੀਂ ਦੱਸਿਆ, ਮੈਂ ਕਿਹਾ ਪੂਜਾ ਮੈਡਮ ਹੈਗੀ ਹੈ। ਕਹਿੰਦੇ ਫਿਰ ਤੁਸੀਂ ਉਹਨਾਂ ਨੂੰ ਕਹੋ। ਕਹਿੰਦੇ ਉਹਨਾਂ ਨਾ, ਉਹ ਕਹਿੰਦੇ ਉਹਨਾਂ ਨੇ ਤਾਂ ਇੰਨੇ ਕੈਮਰੇ ਲਗਵਾਏ ਹੈ। ਮੈਂ ਕਿਹਾ ਵੀਰੇ ਲਗਵਾਏ ਨੇ ਵੀ ਆਪਣੀ ਆਪਣੀ ਸਾਈਡ ਨਹੀਂ ਲੱਗੇ।
ਨਾ ਨਾ, ਉਹਦਾ ਰੀਜ਼ਨ ਦੱਸਣੀ ਆ ਇੱਧਰ ਕਿਉਂ ਲੱਗਿਆ ਸੀ। ਸਾਨੂੰ ਡੀਵੀਆਰ ਲਗਾਉਣ ਦੀ ਜਗ੍ਹਾ ਨਹੀਂ ਮਿਲੀ ਸੀ।
ਕੋਈ ਨਾ, ਘਰ ਦੇ ਸਾਹਮਣੇ ਨਾਲ ਲਗਾ ਦੇ।
ਡੀਵੀਆਰ ਲਗਾਉਣ ਦੀ ਜਗ੍ਹਾ ਨਹੀਂ ਮਿਲੀ। ਪਤਾ ਕੀ ਹੁੰਦਾ ਹੈ? ਜਦੋਂ ਮੰਨ ਲਓ ਆਪਾਂ ਇੱਕ ਗਲੀ 'ਚ ਕੈਮਰੇ ਲਵਾਉਂਦੇ ਆ ਨਾ, ਉਹਦੇ ਵਿੱਚ ਕੀ ਹੁੰਦਾ, ਉਹਦੀ ਇੱਕ ਮੋਨੀਟਰਿੰਗ ਹੁੰਦੀ ਕਿਸੇ ਘਰ ਦੇ ਵਿੱਚ।
ਹਾਂਜੀ।
ਠੀਕ ਹੈ, ਉਹ ਸਾਨੂੰ ਜਦੋਂ ਕੋਆਪਰੇਸ਼ਨ ਨਹੀਂ ਮਿਲੇਗਾ ਫਿਰ ਦਿੱਕਤ ਹੋ
ਨਹੀਂ ਨਹੀਂ, ਕੋਈ ਚੱਕਰ ਨਹੀਂ, ਇਹ ਖੜੇ ਆ ਆ ਸਾਹਮਣੇ, ਲਗਵਾਓਗੇ ਤਾਂ ਲਵਾ ਦੇ ਇਹਨਾਂ ਦੇ ਘਰੇ।
ਈਵਨ ਮੈਂ ਇੱਕ ਦੋ ਜਗ੍ਹਾ ਤੇ ਲਵਾਏ ਵੀ ਨੇ, ਫਿਰ ਉਹ ਪਤਾ ਕੀ ਬਾਅਦ ਚੈੱਕ ਨਹੀਂ ਕਰਵਾਉਂਦੇ। ਉਦੋਂ ਬੜੀ
ਨਹੀਂ ਨਹੀਂ, ਕੋਈ ਚੱਕਰ ਨਹੀਂ, ਸਾਡੇ ਤਿੰਨ ਚਾਰ ਜਿਹੜਾ ਬੰਦਾ ਆਏਗਾ
ਕਹਿੰਦੇ ਜਿਵੇਂ ਆਪਣੇ ਅੰਦਰ ਐਂਟਰ ਵਾਲੀ ਸੜਕ ਹੈ, ਉਹ
ਹਾਂਜੀ, ਹੁੰਦਾ ਹੀ ਹੈ।
ਇੱਕ ਕੱਚੇ ਪਾਸੇ ਕਹਿਤਾ ਉਹਨਾਂ ਨੂੰ, ਉਹ ਕਹਿੰਦੇ ਇਹ ਹੁੰਦਾ ਇੱਕ ਬਾਕਸ ਕੱਚੇ ਪਾਸੇ ਹੋਏਗਾ, ਇੱਕ ਪੱਕੇ ਵਾਲੇ ਪਾਸੇ ਹੋ ਜਾਏਗਾ, ਮਤਲਬ ਇੱਕ ਇਸ ਪਾਸੇ ਹੋ ਜਾਏਗਾ, ਉਸ ਤਰੀਕੇ ਨਾਲ ਲੱਗ ਜਾਏਗਾ।
ਦੇਖੋ, ਜੋ ਅਸੀਂ ਆਪਦੇ ਬੇਸ ਤੇ ਕਰ ਸਕਦੇ ਆ, ਉਹ ਕਰ ਸਕਦੇ ਆ। ਇਹ ਸਾਡੇ ਆਪਦੇ ਹੱਥ ਤੇ
ਅਸੀਂ ਸਾਡੇ ਵੀ
ਦੇਖੋ, ਤੁਹਾਡਾ ਨੁਕਸਾਨ ਸਾਡਾ ਨੁਕਸਾਨ ਹੈ।
ਆਦੇ।